Triangle maths classes ਤੇ ਅੱਜ ਅਸੀਂ 10ਵੀਂ ਕਲਾਸ ਦੇ ਪੰਜਾਬੀ ਪੇਪਰ ਦੀ ਇੱਕ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਤੁਸੀਂ ਵੀਡੀਓ ਦੇਖ ਕੇ ਤੁਸੀਂ ਆਪਣੇ ਨੰਬਰਾਂ ਦੀ ਅਸੈਸਮੈਂਟ ਕਰ ਸਕਦੇ ਹੋ ਕਿ ਤੁਸੀਂ ਪੇਪਰ ਕਿੰਨਾ ਕੁ ਸਹੀ ਕਰਕੇ ਆਏ ਹੋ ਅਤੇ ਤੁਹਾਡੇ ਕਿੰਨੇ ਕੁ ਨੰਬਰ ਬਣਦੇ ਹੈਗੇ। ਤਾਂ ਬਹੁਤਾ ਟਾਈਮ ਨਾ ਲਾਉਂਦੇ ਹੋਏ ਆਪਾਂ ਚੱਲਦੇ ਹਾਂ ਜੀ ਪਹਿਲੀ ਸਲਾਈਡ 'ਤੇ। ਤਾਂ ਪਹਿਲਾ ਹੈ ਵਸਤੂਨਿਸ਼ਠ ਪ੍ਰਸ਼ਨ। ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਣ ਵਾਲੇ ਚਿੰਨ੍ਹਾਂ ਨੂੰ ਮਿਲਾ ਕੇ ਕੀ ਬਣਦਾ ਹੈ? ਇਹਦਾ ਆਨਸਰ ਹੈਗਾ ਜੀ ਲਿਪੀ। ਕੀ ਬਣਦਾ ਗਾ? ਲਿਪੀ ਬਣਦਾ ਹੈ। ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਪੜਨਾਂਵ ਦੀਆਂ ਕਿਸਮਾਂ ਹੁੰਦੀਆਂ ਜੀ 6। ਫਕੀਰ ਸ਼ਬਦ ਦਾ ਇਸਤਰੀ ਲਿੰਗ ਹੈਗਾ ਜੀ ਫਕੀਰਨੀ। ਗੁਰਮੁਖੀ ਲਿਖਣ ਲਈ ਦਬਾਅ ਜਾਂ ਬਲ ਦਾ ਕਿਹੜਾ ਚਿੰਨ੍ਹ ਹੈ? ਉਹ ਹੈਗਾ ਜੀ ਅੱਧਕ। ਗਰੀਬ ਨਾਲ ਬਿਰਲਾ ਹੀ ਚੰਗਾ ਵਰਤਾਅ ਕਰਦਾ ਹੈ। ਵਾਕ ਵਿੱਚ ਪੜਨਾਂਵ ਦੀ ਕਿਹੜੀ ਕਿਸਮ ਵਰਤੀ ਗਈ ਹੈ? ਇਹ ਹੈ ਜੀ ਨਿਸ਼ਚੈ ਵਾਚਕ ਪੜਨਾਂਵ ਵਰਤਿਆ ਗਿਆ ਜਿਸ ਵਿੱਚ ਜਿਹੜਾ ਪੜਨਾਂਵ ਹੈ ਜੀ ਇੱਥੇ ਬਿਰਲਾ ਅਨਿਸ਼ਚੈਵਾਚਕ ਪੜਨਾਂਵ ਹੈ। ਛੁੱਟੀਆਂ ਵਿੱਚ ਮੈਂ ਖੂਬ ਖੇਡਦਾ ਸਾਂ। ਸਾਂ ਆ ਗਿਆ, ਇਹਦਾ ਮਤਲਬ ਕੀ ਆ ਗਿਆ? ਇਹ ਪਾਸਟ ਦੀ ਗੱਲ ਹੋ ਰਹੀ ਹੈਗੀ, ਤਾਂ ਇਹ ਹੈ ਜੀ ਇਹਦਾ ਆਨਸਰ ਭੂਤਕਾਲ। ਉੱਦਮ ਸ਼ਬਦ ਦਾ ਬੋਧਾਰਥਕ ਸ਼ਬਦ ਹੈ ਜੀ ਆਲਸ। ਜੇ ਉੱਦਮੀ ਆ ਗਿਆ ਹੁੰਦਾ ਤਾਂ ਫਿਰ ਉਹਦਾ ਕੀ ਹੋਣਾ ਸੀਗਾ? ਆਲਸੀ ਹੋਣਾ ਸੀ, ਤਾਂ ਇਸ ਦਾ ਕੀ ਆ ਗਿਆ? ਆਲਸ। ਵਿਆਕਰਨ ਦੇ ਮੁੱਖ ਅੰਗ ਕਿਹੜੇ ਹਨ? ਵਿਆਕਰਨ ਦੇ ਮੁੱਖ ਅੰਗ ਚਾਰ ਹੁੰਦੇ ਆ ਜੀ। ਕਿਹੜੇ ਕਿਹੜੇ ਹੁੰਦੇ ਹੈਗੇ? ਧੁਨੀ ਬੋਧ ਜਾਣਕਾਰੀ ਲਈ, ਸ਼ਬਦ ਬੋਧ, ਵਾਕ ਬੋਧ ਤੇ ਅਰਥ ਬੋਧ। ਅਰਥ ਬੋਧ। ਉਹ ਕਿਹੜਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ ਤੇ ਭਾਵ ਦੂਜਿਆਂ ਤੱਕ ਪਹੁੰਚਾਉਂਦਾ ਹੈ? ਤਾਂ ਉਹ ਬੋਲ ਕੇ ਵੀ ਪਹੁੰਚਾਉਂਦਾ ਗਾ ਅਤੇ ਲਿਖ ਕੇ ਵੀ, ਮੀਨਜ਼ ਭਾਸ਼ਾ ਰਾਹੀਂ ਵੀ ਪਹੁੰਚਾ ਸਕਦਾ ਗਾ ਔਰ ਬੋਲੀ ਰਾਹੀਂ। ਇਹ ਦੋਨੋਂ ਸਹੀ ਆਨਸਰ ਨੇ ਇਸਦੇ। ਵਿਆਕਰਨ ਅਨੁਸਾਰ ਮੂੰਹ ਵਿੱਚੋਂ ਨਿਕਲਣ ਵਾਲੀ ਆਵਾਜ਼ ਨੂੰ ਕੀ ਕਹਿੰਦੇ ਆ ਜੀ ਆਪਾਂ? ਧੁਨੀ ਕਹਿੰਦੇ ਆ। ਉਸ ਤੋਂ ਬਾਅਦ ਅੱਗੇ ਹੈਗੇ ਤੁਹਾਡੇ ਕੋਲ ਮੁਹਾਵਰੇ ਆ ਜੀ, ਜਿਸ ਵਿੱਚ ਆਪਾਂ ਕੋਈ ਤਿੰਨ ਕਰਨੇ ਸੀਗੇ। ਜਿਵੇਂ ਖੂਨ ਸਫੈਦ ਹੋਣਾ, ਤਾਂ ਆਪਣੇ ਕੋਲੇ ਹੈ, ਇਸ ਦਾ ਬਣਾ ਸਕਦੇ ਹਾਂ ਕਿ ਆਪਾਂ ਅਪਣੱਤ ਖਤਮ ਹੋਣੀ, ਵੀ ਆਪਾਂ ਅੱਜ ਕੱਲ੍ਹ ਰਿਸ਼ਤਿਆਂ ਵਿੱਚੋਂ ਖੂਨ ਸਫੈਦ ਹੋ ਰਿਹਾ ਹੈ। ਉਸ ਤੋਂ ਬਾਅਦ ਡੰਡੇ ਵਜਾਉਣਾ। ਜੇਕਰ ਤੁਸੀਂ ਦਿਲ ਲਾ ਕੇ ਮਿਹਨਤ ਨਹੀਂ ਕੀਤੀ ਤਾਂ ਕੰਮ ਨਾ ਮਿਲਣ ਕਾਰਨ ਡੰਡੇ ਵਜਾਉਂਦੇ ਫਿਰੋਂਗੇ। ਉਸ ਤੋਂ ਬਾਅਦ ਪੱਲੇ ਬੰਨ੍ਹ ਲੈਣਾ। ਸਾਨੂੰ ਵੱਡਿਆਂ ਦੀਆਂ ਨਸੀਹਤਾਂ ਪੱਲੇ ਬੰਨ੍ਹ ਲੈਣੀਆਂ ਚਾਹੀਦੀਆਂ ਹਨ। ਇਸ ਨੂੰ ਤੁਸੀਂ ਆਪਣੇ ਤਰੀਕੇ ਕਿਸੇ ਵੀ ਤਰੀਕੇ ਨਾਲ ਬਣਾ ਸਕਦੇ ਹੋ। ਲੋਹਾ ਮੰਨਣਾ। ਭਾਰਤੀ ਸੈਨਾ ਨੇ ਕਾਰਗਿਲ ਦੇ ਯੁੱਧ ਵਿੱਚ ਆਪਣਾ ਲੋਹਾ ਮਨਵਾਇਆ ਸੀ। ਉੱਚਾ ਸਾਹ ਨਾ ਕੱਢਣਾ। ਜੇਕਰ ਘਰ ਵਿੱਚ ਮਾਪੇ ਸਖਤ ਹੋਣ ਤਾਂ ਬੱਚੇ ਉੱਚਾ ਸਾਹ ਨਹੀਂ ਕੱਢਦੇ। ਉਸ ਤੋਂ ਬਾਅਦ ਹੈਗਾ ਜੀ ਸੁੱਤੀ ਕਲਾ ਜਗਾਉਣਾ। ਫਿਰਕਾ ਪ੍ਰਸਤੀ ਨੂੰ ਹਵਾ ਦੇਣੀ ਸੁੱਤੀ ਕਲਾ ਜਗਾਉਣ ਦੇ ਬਰਾਬਰ ਹੈ। ਇਸ ਤਰੀਕੇ ਨਾਲ ਇਸ ਨੂੰ ਤੁਸੀਂ ਆਪਣੇ ਤਰੀਕੇ ਨਾਲ ਹੋਰ ਵਾਕਾਂ ਦੇ ਵਿੱਚ ਵੀ ਇਸ ਦੇ ਅਰਥ ਸਪਸ਼ਟ ਕਰ ਸਕਦੇ ਹੋਗੇ। ਇਹ ਜ਼ਰੂਰੀ ਨਹੀਂ ਵੀ ਤੁਸੀਂ ਇਹ ਲਿਖਿਆ ਤਾਂ ਉਹੀ ਸਹੀ ਹੋਊਗਾ। ਉਸ ਤੋਂ ਬਾਅਦ ਜੀ ਆਪਾਂ ਚੱਲਦੇ ਹਾਂ ਨੈਕਸਟ ਸਲਾਈਡ 'ਤੇ। ਵਿਸਰਾਮ ਚਿੰਨ੍ਹ ਲਾ ਕੇ ਹੇਠ ਦਿੱਤੇ ਵਾਕਾਂ ਨੂੰ ਦੁਬਾਰਾ ਲਿਖੋ। ਪਹਿਲਾਂ ਦੇਖੋ, ਰੋਟੀ ਟੁੱਕ ਤਿਆਰ ਕਰਨ 'ਚ ਹੋਰ ਕਿੰਨਾ ਸਮਾਂ ਲੱਗੇਗਾ? ਇੱਥੇ ਠਹਿਰਾਓ ਆਉਂਦਾ ਗਾ। ਭੁੱਖ ਨਾਲ ਹੁਣ ਢਿੱਡ ਵਿੱਚ ਚੂਹੇ ਨੱਚ ਰਹੇ ਹਨ, ਖੇਤੋਂ ਮੁੜੇ ਪਿਆਰਾ ਸਿੰਘ ਨੇ ਕਿਹਾ। ਦੇਖੋ, ਇਹ ਪਿਆਰਾ ਸਿੰਘ ਨੇ ਕਿਹਾ ਗਾ, ਇਸ ਕਰਕੇ ਕੀ ਹੋਊਗਾ ਆਪਣੇ ਕੋਲੇ? ਕੌਮੇ ਦੇ ਵਿੱਚ ਆ ਜੀ। ਰੋਟੀ ਟੁੱਕ ਤਿਆਰ ਕਰਨ ਵਿੱਚ ਹੋਰ ਕਿੰਨਾ ਸਮਾਂ ਲੱਗੇਗਾ, ਉਹਨੇ ਪੁੱਛ ਰਿਹਾ ਹੈਗਾ। ਤਾਂ ਇੱਥੇ ਕੀ ਲੱਗ ਜੂਗਾ ਆਪਣੇ ਕੋਲੇ? Question mark. ਭੁੱਖ ਨਾਲ ਹੁਣ ਢਿੱਡ ਵਿੱਚ ਚੂਹੇ ਨੱਚ ਰਹੇ ਹਨ, ਅਤੇ ਉਸ ਤੋਂ ਬਾਅਦ ਕੌਮੇ ਬੰਦ ਹੋ ਗਈ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਅਗਲੀ ਸਲਾਈਡ 'ਤੇ। ਵਿਆਕਰਨ ਕਿਸ ਨੂੰ ਕਹਿੰਦੇ ਹਨ? ਦੇਖੋ ਜੀ, ਇਸ ਦਾ ਆਨਸਰ ਹੈ ਭਾਸ਼ਾ ਦੇ ਉਚਾਰਨ ਅਤੇ ਲਿਖਣ ਵਿੱਚ ਜਿਹੜੇ ਨਿਯਮ ਕੰਮ ਕਰਦੇ ਹਨ, ਉਹਨਾਂ ਨੂੰ ਸਮੁੱਚੇ ਰੂਪ ਵਿੱਚ ਵਿਆਕਰਨ ਕਹਿੰਦੇ ਹਨ। ਦੇਖੋ, 2 ਨੰਬਰਾਂ 'ਚ ਸੀਗਾ, ਇੰਨਾ ਸਫੀਸ਼ੀਐਂਟ ਹੈ। ਉਸ ਤੋਂ ਬਾਅਦ ਹੈਗਾ ਜੀ ਦੂਜਾ, ਟਕਸਾਲੀ ਜਾਂ ਮਿਆਰੀ ਭਾਸ਼ਾ ਕਿਸ ਨੂੰ ਕਹਿੰਦੇ ਹਨ? ਜਿਹੜੀ ਭਾਸ਼ਾ ਅਖਬਾਰਾਂ, ਪ੍ਰਸ਼ਾਸਕੀ ਕੰਮਾਂ, ਸਿਲੇਬਸ ਦੀਆਂ ਕਿਤਾਬਾਂ ਆਦਿ ਵਿੱਚ ਵਰਤੀ ਜਾਵੇ, ਉਸ ਨੂੰ ਮਿਆਰੀ ਜਾਂ ਟਕਸਾਲੀ ਭਾਸ਼ਾ ਕਹਿੰਦੇ ਹਨ। ਉਸ ਤੋਂ ਬਾਅਦ ਜੀ ਇੱਕ ਤੁਹਾਡਾ ਇਸ ਦਾ ਊੜਾ ਕੁਐਸਚਨ ਰਹਿ ਗਿਆ, ਜੋ ਕਿ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਇਸ ਦਾ ਆਨਸਰ ਮਿਲੂਗਾ, ਤਾਂ ਇਸ ਕਰਕੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਆਨਸਰ ਆ ਉਹ ਪੜ੍ਹ ਲੈਣਾ। ਉਸ ਤੋਂ ਬਾਅਦ ਜੀ ਆਪਣੇ ਕੋਲ ਹੈ ਅੱਠਵਾਂ, ਗੁਰਮੁਖੀ ਲਿਪੀ 'ਚ ਲਗਾਖਰਾਂ ਦੀ ਗਿਣਤੀ ਕਿੰਨੀ ਹੈ? ਲਗਾਖਰਾਂ ਦੀ ਗਿਣਤੀ 3 ਹੈ ਜੀ। ਉਹ ਕਿਹੜੇ ਕਿਹੜੇ ਹੈਗੇ? ਬਿੰਦੀ, ਟਿੱਪੀ ਅਤੇ ਅਧਕ। ਅਧਕ ਕਿਹੜੀਆਂ ਕਿਹੜੀਆਂ ਲਗਾਂ ਨਾਲ ਲੱਗਦਾ ਹੈ? ਇੱਕ ਤਾਂ ਜੀ ਇਹ ਮੁਕਤੇ ਨਾਲ ਲੱਗਦਾ ਗਾ, ਉਸ ਤੋਂ ਬਾਅਦ ਸਿਹਾਰੀ ਨਾਲ, ਔਂਕੜ ਨਾਲ ਔਰ ਦੁਲਾਵਾਂ ਨਾਲ ਇਹ ਆਪਣੇ ਕੋਲ ਲੱਗਦਾ ਹੈ। ਉਸ ਤੋਂ ਬਾਅਦ ਆਪਾਂ ਅਗਲੀ ਸਲਾਈਡ ਤੇ ਚੱਲਦੇ ਹਾਂ ਜੀ। ਕਿਰਿਆ ਵਿਸ਼ੇਸ਼ਣ ਦੀਆਂ ਕੋਈ ਦੋ ਕਿਸਮਾਂ। ਦੇਖੋ, ਕਿਰਿਆ ਵਿਸ਼ੇਸ਼ਣ ਦੀਆਂ ਆਪਣੇ ਕੋਲ ਕੁੱਲ 8 ਕਿਸਮਾਂ ਹੁੰਦੀਆਂ ਗੀਆਂ ਅਤੇ ਆਪਾਂ ਜਿਹਦੇ ਵਿੱਚ ਦੋ ਕਿਹਾ ਸੀਗਾ, ਉਹ ਮੈਂ ਤੁਹਾਨੂੰ 8 ਹੀ ਦੱਸ ਦੇਣਾ ਗਾ। ਪਹਿਲੀ ਹੈ ਜੀ ਕਾਲਵਾਚਕ, ਕਾਲਵਾਚਕ ਕਿਰਿਆ ਵਿਸ਼ੇਸ਼ਣ। ਦੂਜੀ ਹੈ ਸਥਾਨਵਾਚਕ, ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਤੀਜੀ ਹੈ ਪ੍ਰਕਾਰ ਜਾਂ ਜਿਸ ਦਾ ਦੂਜਾ ਨਾਮ ਹੈ ਵਿਧੀਵਾਚਕ, ਵਿਧੀਵਾਚਕ ਕਿਰਿਆ ਵਿਸ਼ੇਸ਼ਣ। ਉਸ ਤੋਂ ਬਾਅਦ ਚੌਥਾ ਹੈ ਜੀ ਕਾਰਨਵਾਚਕ ਕਿਰਿਆ ਵਿੱਚ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਔਰ ਪੰਜਵਾਂ ਹੈ ਪਰਿਮਾਣਵਾਚਕ, ਪਰਿਮਾਣ ਜਾਂ ਇਹਨਾਂ ਦੂਜਾ ਨਾਮ ਹੈ ਮਾਤਰਾਵਾਚਕ ਕਿਰਿਆ ਵਿਸ਼ੇਸ਼ਣ। ਉਸ ਤੋਂ ਬਾਅਦ ਛੇਵਾਂ ਹੈ ਜੀ ਸੰਖਿਆਵਾਚਕ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਸੱਤਵਾਂ ਹੈ ਜੀ ਨਿਰਣੇਵਾਚਕ, ਨਿਰਣੇਵਾਚਕ ਕਿਰਿਆ ਵਿਸ਼ੇਸ਼ਣ। ਅੱਠਵਾਂ ਹੈ ਜੀ ਨਿਸ਼ਚੈਵਾਚਕ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਇਹਦੇ ਵਿੱਚੋਂ ਤੁਸੀਂ ਕੋਈ ਦੋ ਲਿਖਣੇ ਸੀਗੇ, ਤਾਂ ਕੋਈ ਦੋ ਲਿਖਤਾ ਤੁਹਾਡਾ ਆਨਸਰ ਸਹੀ ਹੋਊਗਾ। ਉਸ ਤੋਂ ਬਾਅਦ ਹੈਗਾ ਜੀ ਆਪਣੇ ਕੋਲੇ ਆੜਾ, ਨਾਮ ਜਾਂ ਕਿਰਿਆ ਦੀ ਪਰਿਭਾਸ਼ਾ ਲਿਖਣੀ ਸੀ ਆਪਾਂ। ਪਹਿਲਾਂ ਆਪਾਂ ਲਿਖਦੇ ਹਾਂ ਜੀ ਨਾਮ ਦੀ ਪਰਿਭਾਸ਼ਾ। ਕਿਸੇ ਵਿਅਕਤੀ, ਜੀਵ, ਥਾਂ, ਵਸਤੂ, ਹਾਲਤ, ਗੁਣ, ਭਾਵ, ਕੰਮ ਆਦਿ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਨਾਮ ਕਿਹਾ ਜਾਂਦਾ ਹੈ, ਜਿਵੇਂ ਕਿ ਸੁਰਜੀਤ, ਮੁੰਡਾ, ਕੁੜੀ, ਮਾਂ, ਬਾਪ, ਖੁਸ਼ੀ, ਗਮੀ, ਇੱਜੜ, ਫੌਜ ਆਦਿ। ਉਸ ਤੋਂ ਬਾਅਦ ਜੀ ਆਪਣੇ ਕੋਲ ਹੈ ਕਿਰਿਆ। ਕਿਰਿਆ ਦੀ ਪਰਿਭਾਸ਼ਾ ਹੈ ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਪ੍ਰਗਟ ਹੋਵੇ। ਕਿਰਿਆ ਅਖਵਾਉਂਦਾ ਹੈ, ਜਿਵੇਂ ਕਿ ਖਾ, ਪੀ, ਜਾ, ਲਿਖ, ਖੇਡਦੀ ਆਦਿ। ਇਸ ਤਰੀਕੇ ਨਾਲ ਇਹ ਤੁਹਾਡਾ ਕੁਐਸਚਨ ਕੰਪਲੀਟ ਹੁੰਦਾ ਗਾ। ਆਪਾਂ ਚੱਲਦੇ ਹਾਂ ਜੀ ਨੈਕਸਟ ਸਲਾਈਡ 'ਤੇ। ਹੇਠ ਲਿਖੇ ਵਾਕ ਨੂੰ ਵਚਨ, ਦੇਖੋ ਵਚਨ ਬਦਲਣਾ ਗਾ ਅਤੇ ਉਸਦਾ ਲਿੰਗ ਬਦਲਣਾ ਗਾ, ਅਤੇ ਦੋ ਵੱਖਰੇ ਵੱਖਰੇ ਆਪਾਂ ਬਣਾਉਣੇ ਆ। ਤਾਂ ਮੋਰ ਨੇ ਸੱਪ ਮਾਰਿਆ, ਇਸ ਦਾ ਪਹਿਲਾ ਆਪਣੇ ਕੋਲ ਹੈ ਮੋਰਨੀ ਨੇ, ਮੋਰ ਦਾ ਮੋਰਨੀ ਹੋ ਗਿਆ, ਸੱਪ ਦਾ ਸੱਪਣੀ ਮਾਰ ਦਿੱਤੀ। ਉਸ ਤੋਂ ਬਾਅਦ ਮੋਰਾਂ ਨੇ ਸੱਪ ਮਾਰ ਦਿੱਤੇ, ਮਾਰ ਦਿੱਤੇ। ਉਸ ਤੋਂ ਬਾਅਦ ਇਸ ਤਰੀਕੇ 11ਵਾਂ ਗਾ, ਹੇਠ ਲਿਖੇ ਵਾਕ ਨੂੰ ਭੂਤਕਾਲ ਅਤੇ ਭਵਿੱਖ ਕਾਲ ਵਿੱਚ ਬਦਲਣ ਉਪਰੰਤ, ਭੂਤਕਾਲ ਤੇ ਭਵਿੱਖ, ਭੂਤਕਾਲ ਦੇ ਵਿੱਚ ਆਪਣੇ ਕੋਲੇ ਆ ਜਾਊਗਾ, ਇਹ ਹੈਗਾ ਜੀ ਵਿਦਿਆਰਥਣ ਗੀਤ ਗਾ ਰਹੀ ਹੈ, ਤਾਂ ਭੂਤਕਾਲ ਦੇ ਵਿੱਚ ਉਹ ਵਿਦਿਆਰਥਣ ਗੀਤ ਗਾ ਰਹੀ ਸੀ। ਦੂਜਾ ਭਵਿੱਖ ਕਾਲ ਦੇ ਵਿੱਚ ਵਿਦਿਆਰਥਣ ਗੀਤ ਗਾ ਰਹੀ ਹੋਵੇਗੀ। ਦੇਖੋ, ਭੂਤਕਾਲ ਦੇ ਪਾਸਟ ਦੇ ਵਿੱਚ ਤਾਂ ਸੀ ਆ ਗਿਆ, ਭਵਿੱਖ ਕਾਲ ਦੇ ਵਿੱਚ, ਫਿਊਚਰ ਦੇ ਵਿੱਚ ਆਪਣੇ ਕੋਲ ਕੀ ਆਵੇ? ਗਾ ਰਹੀ ਹੋਵੇਗੀ। ਉਸ ਤੋਂ ਬਾਅਦ ਜੀ ਆਪਣੇ ਕੋਲ ਹੈ 12ਵਾਂ, ਉਮੰਗ ਸ਼ਬਦ ਦੇ ਉਹ ਦੋ ਸਮਾਨਾਰਥਕ ਸ਼ਬਦ ਲਿਖਣੇ ਸੀ ਇਸਦੇ। ਇਸ ਦੇ ਉਮੰਗ ਸ਼ਬਦ ਤੁਸੀਂ ਲਿਖ ਸਕਦੇ ਹੋਗੇ ਤਾਂਘ, ਇੱਛਾ, ਉਤਸ਼ਾਹ ਔਰ ਚਾਅ। ਇਸ ਦੇ ਸਮਾਨਾਰਥਕ ਹੈ, ਕੋਈ ਦੋ ਲਿਖਣੇ ਸੀ ਤੁਸੀਂ ਚਾਰਾਂ ਚੋਂ, ਜੇ ਦੋ ਲਿਖਿਆ ਤਾਂ ਤੁਹਾਡਾ ਸਹੀ ਹੋਊਗਾ। ਬਹੁਤੇ ਸ਼ਬਦਾਂ ਲਈ ਢੁਕਵਾਂ ਸ਼ਬਦ ਲਿਖਣਾ ਜੀ ਆਪਾਂ, ਜੋ ਧੋਖਾ ਦੇਵੇ ਅਤੇ ਔਖੇ ਵੇਲੇ ਸਾਥ ਛੱਡ ਜਾਵੇ, ਤਾਂ ਇੱਥੇ ਆਪਾਂ ਧੋਖੇਬਾਜ਼ ਜਾਂ ਸਵਾਰਥੀ, ਧੋਖੇਬਾਜ਼ ਜਾਂ ਇਹਨੂੰ ਆਪਾਂ ਸਵਾਰਥੀ, ਜੇ ਦੋਨਾਂ 'ਚ ਤੁਸੀਂ ਲਿਖਿਆ ਗਾ ਤਾਂ ਉਹ ਸਹੀ ਹੋਊਗਾ। ਉਸ ਤੋਂ ਬਾਅਦ ਆ ਗਿਆ ਜੀ ਈੜੀ। ਸਰ ਸ਼ਬਦ ਦੇ ਦੋ ਵੱਖ-ਵੱਖ ਅਰਥ ਦਰਸਾਉਂਦੇ, ਦੋ ਵਾਕ ਬਣਾਉਣੇ ਸੀ ਆਪਾਂ ਇਹਦਾ ਵੱਖਰੇ ਵੱਖਰੇ। ਦੇਖੋ, ਸਰ, ਸਰ ਨੂੰ ਤੁਸੀਂ ਕਹਿ ਸਕਦੇ ਹੋਗੇ, ਜਿਵੇਂ ਤੁਸੀਂ ਲੜਾਈ ਦੇ ਵਿੱਚ ਕਹਿ ਦਿੰਦੇ ਹੋ ਕਿ ਮੇਰਾ ਤੇਰੇ ਬਿਨਾਂ ਸਰ ਜਾਵੇਗਾ, ਜਾਂ ਸਰ ਨੂੰ ਤੁਸੀਂ ਇੱਕ ਜਿੱਤ ਦੇ ਰੂਪ ਵਿੱਚ ਵੀ ਆਪਾਂ ਵਰਤਦੇ ਹੈਗੇ ਵੀ ਮਹਾਰਾਜਾ ਰਣਜੀਤ ਸਿੰਘ ਨੇ ਅਫਗਾਨਿਸਤਾਨ ਦਾ ਇਲਾਕਾ ਸਰ ਕੀਤਾ ਜਾਂ ਐਵੇਂ। ਤਾਂ ਜਿਵੇਂ ਪਹਿਲਾ ਹੈ, ਮੈਂ ਆਪਣਾ ਪੈਂਡਾ ਬੜੀ ਮੁਸ਼ਕਲ ਨਾਲ ਸਰ ਕੀਤਾ, ਇਹ ਕਹਿ ਸਕਦੇ ਜਿੱਥੇ ਤੁਸੀਂ ਇਹਦਾ ਜਿੱਤ ਲੈਂਦੇ ਹੋ ਮਤਲਬ। ਉਸ ਤੋਂ ਬਾਅਦ ਰਾਮ ਨੇ ਸ਼ਾਮ ਨੂੰ ਲੜਦੇ ਹੋਏ ਕਿਹਾ ਕਿ ਮੇਰਾ ਤੇਰੇ ਬਿਨਾਂ ਸਰ ਜਾਵੇਗਾ, ਇਹ ਹੋ ਗਿਆ। ਇਸ ਨੂੰ ਤੀਜੇ ਤਰੀਕੇ ਤੁਸੀਂ ਇਹ ਕਹਿ ਸਕਦੇ ਹੋ ਕਿ ਤਾਸ਼ ਖੇਡਣ ਸਮੇਂ ਅਸੀਂ ਪੰਜ ਸਰਾ ਲੈ ਕੇ ਜੇਤੂ ਰਹੇ। ਇਸ ਨੂੰ ਤੁਸੀਂ ਐਸ ਜਿਹੜਾ ਹੈ ਖੇਡ ਦੇ, ਜੇ ਇੱਕ ਤਾਸ਼ ਦੀ ਖੇਡ ਹੈਗੀ, ਉਹਦੇ ਵਿੱਚ ਸਰਾਂ ਬਣਾਉਣਾ, ਉਸ ਦੇ ਵਿੱਚ ਵੀ ਤੁਸੀਂ ਮੀਨਿੰਗ ਲੈ ਕੇ ਇਹਨੂੰ ਕਰ ਸਕਦੇ ਹੋਗੇ। ਇਸ ਤਰੀਕੇ ਨਾਲ ਤੁਹਾਡਾ ਇਹ ਸਾਰਾ ਪੇਪਰ ਹੱਲ ਹੋ ਗਿਆ। ਤਾਂ ਇਹ ਜਿਵੇਂ ਕਿ ਤੁਸੀਂ ਰੋਜ਼ ਦੇਖਦੇ ਹੋ ਕਿ ਵੀ ਭਾਵੇਂ 10ਵੀਂ ਦਾ, 12ਵੀਂ ਦਾ ਪੇਪਰ ਇਸ ਚੈਨਲ ਦੇ ਉੱਪਰ ਹੱਲ ਹੋ ਕੇ ਆਉਂਦਾ ਗਾ। ਤਾਂ ਇਸ ਕਰਕੇ ਚੈਨਲ ਦੇ ਨਾਲ ਤੁਸੀਂ ਜੁੜੇ ਰਹੋ ਔਰ ਸਬਸਕ੍ਰਾਈਬ ਕਰ ਲਓ। ਧੰਨਵਾਦ।